ਪੇਸ਼ਾਵਰ ਦਾ ਗਵਰਨਰ ਸਰਦਾਰ ਹਰੀ ਸਿੰਘ ਨਲੂਆ ਰਿਹਾ ਹੈ, ਜਿਹਦੀ ਧੱਕ ਮਤਲਬ ਪੂਰੇ ਜ਼ੋਰ ਨਾਲ ਪਈ ਹੈ। ਅਮਰੀਕਾ ਦਾ ਵੀ ਜ਼ੋਰ ਲੱਗ ਗਿਆ ਸੀਗਾ, ਉਹ ਮੁੜ ਕੇ ਉਹਨੂੰ ਅਫਗਾਨ ਨੂੰ ਫਤਿਹ ਨਹੀਂ ਸੀ ਕਰ ਸਕੇ। ਤੇ ਇਹ ਸੋਚਿਆ ਕਿਸੇ ਨੇ ਵੀ ਉਸ ਤੋਂ ਬਾਅਦ ਗਵਰਨਰੀ ਕਿਹਦੇ ਕੋਲ ਆਈ ਹੈ ਤੇ ਉਹ ਕਿਵੇਂ ਦਾ ਮਾਹੌਲ ਰਿਹਾ ਉੱਥੇ?
ਜਦੋਂ ਹਰੀ ਸਿੰਘ ਨਲਵਾ ਦੀ ਸ਼ਹੀਦੀ ਹੋ ਜਾਂਦੀ ਹੈ, ਜਿਹੜੀ ਪੇਸ਼ਾਵਰ ਹੈ, ਪੇਸ਼ਾਵਰ ਵਾਲਾ ਇਲਾਕਾ ਖੈਬਰ ਲੱਗ ਗਿਆ, ਉਧਰੋਂ ਤਾਂ ਹਮਲਾਵਰ ਬਹੁਤ ਜ਼ਿਆਦਾ ਆਉਂਦੇ ਸੀ। ਉਸ ਜਗ੍ਹਾ ਤੇ ਕੋਈ ਪਰਫੈਕਟ ਕੋਈ ਇਹੋ ਜਿਹਾ ਜਰਨੈਲ ਲਾਉਣਾ ਸੀ ਜਿਹੜੇ ਦਾ ਕੋਈ ਖੌਫ ਹੋਵੇ, ਜਿਹੜੇ ਨੂੰ ਉਹਦੇ ਮੇਚ ਦਾ ਹੋਵੇ।
ਇਹ ਉਹਦੇ ਮੇਚ ਦਾ ਹੋਵੇ ਜਿਹੜਾ।
ਇਟਲੀ ਦਾ ਸੀ ਇੱਕ। ਮਹਾਰਾਜਾ ਰਣਜੀਤ ਸਿੰਘ ਨੇ ਲੱਗਿਆ ਵੀ ਇਹ ਬੰਦਾ ਜਿਹੜਾ ਅਬੂ ਤਾਵਿਲਿਆ ਪਰਫੈਕਟ ਹੈ, ਫਿਰ ਉਹਨੂੰ ਗਵਰਨਰ ਲਾਤਾ ਸੀ ਪੇਸ਼ਾਵਰ ਦਾ। ਇਹਨੂੰ ਅੱਬੂ ਤਵੇਲਾ ਵੀ ਕਹਿ ਦਿੰਦੇ ਸੀ ਉੱਥੋਂ ਦੇ ਪੇਸ਼ਾਵਰ ਦੇ ਜਿਹੜੇ ਆਮ ਲੋਕ ਸੀ। ਉਹਨਾਂ ਨੂੰ ਗਵਰਨਰ ਲਾਇਆ ਗਿਆ। ਉਹ ਪੇਸ਼ਾਵਰ ਦੇ ਇਲਾਕੇ ਦੇ ਵਿੱਚ ਉਹਨਾਂ ਨੇ ਨਾ ਲੱਕੜ ਦੇ ਵੱਡੇ ਵੱਡੇ ਖੰਭੇ ਤਿਆਰ ਕਰਵਾ ਕੇ ਸਲੀਬ ਟਾਈਪ ਉਹ ਭੇਜਤੇ, ਨਾਲ ਰੱਸੇ।
ਸੂਲੀ ਟੰਗਣ ਵਾਸਤੇ ਹੁੰਦੇ ਜਿਹੜੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਤਾਂ ਕਹਿੰਦੇ ਆ ਵੀ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ ਹੈਗੀ।
ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਾਹੌਰ ਦੀਆਂ ਗੱਲਾਂ ਨੇ ਜੀ ਉਹ। ਹੁਣ ਉਹ ਜਿਹੋ ਜਿਹੇ ਉਹੇ ਜਿਹੇ ਥਾਵੇਂ ਜੇ ਫਾਂਸੀ ਨਹੀਂ ਦੇਣਗੇ, ਉਹੇ ਜਿਹੇ ਥਾਵੇਂ ਤਾਂ ਰਾਜ ਹੋ ਹੀ ਨਹੀਂ ਸਕਦਾ। ਉਸ ਕਿਤਾਬ ਦੇ ਵਿੱਚ ਲਿਖਿਆ ਹੋਇਆ ਜਿਹਦੇ ਵਿੱਚ ਆਪਾਂ ਇਹ ਚੀਜ਼ਾਂ ਪੜ੍ਹ ਰਹੇ ਹਾਂ, ਉਹਦੇ ਵਿੱਚ ਇਹ ਬੰਦਾ ਅਬੂ ਤਾਵਿਲੇ ਖੁਦ ਲਿਖਦਾ ਹੈ, ਕਹਿੰਦਾ ਜਦੋਂ ਮੈਂ ਪਹਿਲੀ ਵਾਰ ਖੈਬਰ ਦਾ ਰਸਤੇ ਦੇ ਦਰਸ਼ਨ ਕੀਤੇ, ਉੱਥੇ ਉਹ ਡਾਕੂਆਂ ਦਾ, ਉਹ ਖੰਖਾਰ ਲੋਕਾਂ ਦਾ, ਹਮਲਾਵਰਾਂ ਦਾ, ਮੌਤ ਦਾ ਆਪਾਂ ਕਹਿੰਦੇ ਰਾਹ ਸੀ ਇੱਕ, ਕਹਿੰਦਾ ਮੈਨੂੰ ਬੁਖਾਰ ਚੜ੍ਹ ਗਿਆ ਸੀ। ਉਹਨਾਂ ਦੀ ਇਹ ਗੱਲ ਪੜ੍ਹੀ ਮੈਂ, ਹਰੀ ਸਿੰਘ ਨਲਵੇ ਦੀ ਸ਼ਖਸੀਅਤ ਮੇਰੀ ਨਜ਼ਰ 'ਚ ਹੋਰ ਜ਼ਿਆਦਾ ਉੱਚੀ ਹੋ ਗਈ।
ਜਦੋਂ ਹਰੀ ਸਿੰਘ ਨਲੂਆ ਸੀ ਬੁੱਕਿਆ, ਕਿਲ੍ਹੇ ਹਿੱਲ ਗਏ ਸੀ ਕਾਬਲ ਕੰਧਾਰ ਦੇ।
ਉਹਨੇ ਜਾਣ ਸਾਰ 50 ਬੰਦੇ ਟੰਗ ਤੇ ਸੂਲੀ ਤੇ।
ਖੌਫ ਹੋ ਗਿਆ।
ਕਬੀਲਿਆਂ ਦੇ ਲੋਕਾਂ ਨੇ ਵੀ ਉਹਦੇ ਨਾਲ ਇਹ ਸਮਝੌਤਾ ਕਰ ਲਿਆ ਸੀ ਵੀ ਅਸੀਂ ਇੱਕ ਮਹੀਨੇ ਦੇ ਵਿੱਚ 50 ਡਾਕੂਆਂ ਦੇ ਸਿਰ ਵੱਢ ਕੇ ਦੇਵਾਂਗੇ ਤੁਹਾਨੂੰ।